ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਵੀਡੀਓ ਦੇਖ ਲਿਓ, ਫਿਰ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ ਤੁਹਾਡੇ ਨਾਲ ਸਾਰੀ। ਥੱਲੇ ਚੱਲ ਵੀ ਰਹੀ ਹੈ। ਹੁਣ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਨੈਗੇਟਿਵ ਹੀ ਚੱਲੇ ਹੋਣੇ ਹੋ, ਤੁਹਾਡੇ ਅੰਦਰ ਨੈਗੇਟਿਵ ਹੀ ਸੋਚ ਆਈ ਹੋਣੀ ਹੈ। ਮੈਂ ਇਸ ਵੀਡੀਓ ਨੂੰ ਦੋ ਪੱਖ ਨਾਲ ਦੇਖਿਆ ਵਾ, ਨੈਗੇਟਿਵ ਤੇ ਪੋਜ਼ਿਟਿਵ। ਜੇ ਮੈਂ ਨੈਗੇਟਿਵ ਦੀ ਗੱਲ ਕਰਾਂ ਤਾਂ ਮੈਨੂੰ ਐਂ ਲੱਗਿਆ ਕਿ ਇਸ ਬੰਦੇ ਨੇ ਲੰਗਰ ਲਾਇਆ ਸੀਗਾ, ਪਰ ਜੇ ਇਹਨੂੰ ਲੰਗਰ ਦੇਣ ਦੀ ਲੋਕਾਂ ਨੂੰ ਵਿੱਚ ਇੰਨੀ ਕੁ ਔਕਾਤ ਨਹੀਂ ਸੀ ਕਿ ਇਹ ਲੰਗਰ ਦੇ ਦੇਵੇ, ਤਾਂ ਇਸ ਨੇ ਲੰਗਰ ਲਾਇਆ ਕਿਉਂ, ਧੱਕੇ ਕਿਉਂ ਮਾਰ ਰਿਹਾ? ਪਰ ਮੈਂ ਦੂਜੇ ਪੱਖੋਂ ਇਹ ਦੇਖਿਆ ਕਿ ਸ਼ਾਇਦ ਸਾਰੇ ਬੰਦੇ ਇੱਕ ਲਾਈਨ ਦੇ ਵਿੱਚ ਖੜ੍ਹੇ ਸੀਗੇ, ਤਾਂ ਕੁਝ ਬੰਦੇ ਲਾਈਨ ਤੋਂ ਇੱਧਰ ਉੱਧਰ ਆ ਰਹੇ ਸੀ ਤੇ ਤਾਂ ਕਰਕੇ ਇਸ ਨੇ ਇਹ ਹਰਕਤ ਕੀਤੀ ਹੈ। ਥੋੜ੍ਹੇ ਜਿਹੇ ਕਮੈਂਟ ਵੀ ਆਏ ਇਸ ਵੀਡੀਓ ਉੱਤੇ। ਇਸ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਮੈਂ, ਮੈਨੂੰ ਆਪ ਨਹੀਂ ਦੇਖੀ ਇਹ ਮੈਂ। ਹੁਣ ਇਸ ਵੀਡੀਓ ਦੇ ਜਿਹੜੇ ਕਮੈਂਟ ਆਏ, ਤੁਹਾਨੂੰ ਮੈਂ ਉਹ ਵੀ ਕਮੈਂਟ ਪੜ੍ਹ ਕੇ ਦੱਸਦਾ ਕੀ ਆਏ ਆ। ਇਸ ਵੀਡੀਓ ਤੇ ਦੇਖੋ ਲੋਕਾਂ ਨੇ ਕੈਸੇ ਕੈਸੇ ਕਮੈਂਟ ਕੀਤੇ ਹੈ। बहुत ही घटिया तरीका है भाई तुम्हारा, खाना देने है प्यार से, वरना मत दो। दूसरा कमेंट, तेरी खिलाने की औकात नहीं तो मत खिलाया कर। जब दिल में मोहब्बत, तीसरा कमेंट है, जब दिल में मोहब्बत ही नहीं है तो ये सब करने क्या क्या फ़ायदा है। चौथा comment, come to Gurdwara, we never ask which.